ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PRIME PUNJAB TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀ ਜੀਐਸ ਹੋਲਸੇਲ ਵਾਲੇ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ 350 213 13 ਤੇ, 350 200 1313 ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਦੇ ਉੱਪਰ। ਖਬਰਾਂ ਦੇ ਉੱਪਰ ਸਾਂਝ ਪਾਉਣ ਦੇ ਲਈ ਚੁਗਾਵਾਂ ਸਾਹਿਬ ਮੇਰੇ ਨਾਲ ਮੌਜੂਦ ਰਹਿਣਗੇ। ਚੁਗਾਵਾਂ ਸਾਹਿਬ, Tiktok ਤੇ ਇੱਕ ਖਬਰ ਲੋਕਾਂ ਨੂੰ ਬਿਪਤਾ ਦੇ ਵਿੱਚ ਪਾ ਰਹੀ ਹੈ। ਮੈਂ ਵੀ ਕਾਫੀ ਸਰਚ ਕੀਤਾ ਪਰ ਮੈਨੂੰ ਤਾਂ ਕਿਤੇ ਨਹੀਂ ਲੱਭੀ ਇਹੋ ਜਿਹੀ ਖਬਰ, ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੇ ਇੱਥੇ ਜਿਨ੍ਹਾਂ ਨੇ ਗ੍ਰੀਨ ਕਾਰਡ ਲਈ ਅਪਲਾਈ ਕੀਤਾ ਹੈ ਜਾਂ ਜਿਨ੍ਹਾਂ ਦੇ ਕੋਲ ਗ੍ਰੀਨ ਕਾਰਡ ਹੈਗਾ 2021 ਤੋਂ ਬਾਅਦ ਵਾਲੇ, ਉਹਨਾਂ ਦੇ ਦੁਬਾਰਾ ਹੁਣ ਫਾਈਲਾਂ ਫੂਲਾਂ ਖੁੱਲਣ ਜਾ ਰਹੀਆਂ ਨੇ। ਜਿਨ੍ਹਾਂ ਦੇ ਕੇਸ ਪਾਸ ਹੋ ਗਏ ਨੇ ਉਹਨਾਂ ਦੀ ਵੀ ਲਈ ਵੀ ਸਮੱਸਿਆ ਆਉਣ ਵਾਲੀ ਹੈਗੀ ਹੈ। ਕੀ ਹੈਗੀ ਇਸ ਖਬਰ ਦੀ ਸੱਚਾਈ, ਸਾਡੇ ਦਰਸ਼ਕਾਂ ਨੂੰ ਦਿਓ ਜਾਣਕਾਰੀ।
ਹਾਂ ਬਿਲਕੁਲ ਝੱਟ ਸਾਹਿਬ, ਜਿੱਦਾਂ ਤੁਸੀਂ ਜ਼ਿਕਰ ਤਾਂ ਕਰ ਹੀ ਦਿੱਤਾ ਖਬਰ ਬਾਰੇ ਕਿ ਇੱਕ ਖਬਰ ਜਿਹੜੀ ਆ ਬੜੀ ਸਰਕੂਲੇਟ ਹੋ ਰਹੀ ਹੈ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਕਿ ਗ੍ਰੀਨ ਕਾਰਡ ਹੋਲਡਰਸ ਨੂੰ ਇੱਕ ਬਿਪਤਾ ਪਾਈ ਜਾ ਰਹੀ ਹੈ ਕਿ ਉਹਨਾਂ ਦੇ ਗ੍ਰੀਨ ਕਾਰਡ ਕੈਂਸਲ ਹੋ ਜਾਣੇ ਨੇ ਜਾਂ ਦੁਬਾਰਾ ਇੰਟਰਵਿਊ ਹੋਣੀ ਹੈ, ਕੀ ਹੋਊਗਾ, ਕਿਵੇਂ ਹੋਊਗਾ। ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਮੇਰਾ ਖਿਆਲ ਉਹ ਅਫਵਾਹਾਂ ਜ਼ਿਆਦਾ ਹੁੰਦੀਆਂ ਤੇ ਉਹਦੇ ਵਿੱਚ ਸੱਚਾਈ ਕੁਝ ਹੋਰ ਹੁੰਦੀ ਹੈ। ਅਸੀਂ ਇਸ ਸਾਰੀ ਖਬਰ ਦੀ ਕਹਿੰਦੇ ਆ ਡੂੰਘਾਈ ਤੱਕ ਜਾਣ ਦੀ ਕੋਸ਼ਿਸ਼ ਕੀਤੀ ਹੈ ਤੇ ਖਬਰ ਇਹ ਨਿਕਲ ਕੇ ਆ ਰਹੀ ਹੈ ਕਿ ਇਹ ਜੋ ਅਮਰੀਕਾ ਦੇ ਵਿੱਚ ਰਿਫਿਊਜੀ ਆਈ ਹੈ ਨਾ, ਇਹ ਖਬਰ ਉਹਨਾਂ ਬਾਬਤ ਹੈ। ਸੋ ਪਹਿਲਾਂ ਆਪਾਂ ਇਸ ਖਬਰ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ, ਉਸ ਤੋਂ ਬਾਅਦ ਅੱਗੇ ਇਹਦੇ ਉੱਤੇ ਕੀ ਕੁਝ ਹੈਗਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ ਟਰੰਪ ਪ੍ਰਸ਼ਾਸਨ ਵੱਲੋਂ ਇੱਕ ਨਵਾਂ ਜਿਹੜਾ ਫਰਮਾਨ ਜਾਰੀ ਕੀਤਾ ਗਿਆ ਕਿ ਜਿਹੜੇ ਲੋਕ ਜਨਵਰੀ 2021 ਦੇ ਵਿੱਚ ਅਮਰੀਕਾ ਦੇ ਵਿੱਚ ਐਜ਼ ਏ ਰਿਫਿਊਜੀ ਇੰਟਰ ਹੋਏ ਨੇ, ਉਹਨਾਂ ਰਿਫਿਊਜੀ ਤੇ ਅਸਾਈਲੀ ਇਹਨਾਂ ਦੋਨਾਂ ਦੇ ਵਿੱਚ ਬਹੁਤ ਵੱਡਾ ਅੰਤਰ ਹੈ। ਰਿਫਿਊਜੀ ਉਹ ਨੇ ਜਿਹੜੀਆਂ ਕੰਟਰੀਆਂ ਦੇ ਵਿੱਚ ਜੰਗਾਂ ਲੱਗੀਆਂ ਸੀਗੀਆਂ ਤੇ ਅਮਰੀਕਾ ਨੇ ਉਹਨਾਂ ਕੰਟਰੀਆਂ ਨੂੰ ਹੈਲਪ ਕੀਤੀ ਹੈ ਆਪਣੀ ਮਿਲਟਰੀ ਰਾਹੀਂ, ਜਿਹਦੇ ਵਿੱਚ ਇਰਾਕ, ਅਫਗਾਨਿਸਤਾਨ, ਯੂਕਰੇਨ, ਇਜ਼ਰਾਈਲ ਵਗੈਰਾ, ਜਿਹੜੀਆਂ ਇਹ ਕੰਟਰੀਆਂ ਦੇ ਵਿੱਚੋਂ ਜਿਹੜੇ ਲੋਕ ਆਪ ਲਿਆਂਦੇ ਗਏ ਜਾਂ ਉੱਥੋਂ ਵੀਜ਼ਾ ਲੈ ਕੇ ਆ ਗਏ, ਕਿਉਂਕਿ ਉਹਨਾਂ ਕੰਟਰੀਆਂ ਦੇ ਵਿੱਚ ਮਿਲਟਰੀ ਨੂੰ ਜਾਂ ਇੱਦਾਂ ਕਹਿ ਲਓ ਕਿ ਅਮਰੀਕਾ ਨੂੰ ਹੈਲਪ ਕੀਤੀ ਉੱਥੋਂ ਦੇ ਲੋਕਾਂ ਨੇ, ਉੱਥੋਂ ਦੀ ਭਾਸ਼ਾ ਬੋਲ ਕੇ ਜਾਂ ਮਿਲਟਰੀ ਦੇ ਵਿੱਚ ਭਰਤੀ ਹੋ ਕੇ ਜਾਂ ਕਿਸੇ ਤਰੀਕੇ ਦੇ ਨਾਲ ਵੀ ਸਿੱਧੇ ਜਾਂ ਅਸਿੱਧੇ ਤੌਰ ਤੇ, ਜਾਂ ਕਹਿ ਲਓ ਕਿ ਆਪਾਂ ਜਿਹੜੇ ਟਰਾਂਸਲੇਸ਼ਨ ਹੁੰਦੇ ਨੇ, ਜਿਹੜੇ ਟਰਾਂਸਲੇਟਰ ਹੁੰਦੇ ਨੇ ਉਹਨਾਂ ਦੇ ਤੌਰ ਤੇ। ਸੋ ਉਹਨਾਂ ਨੂੰ ਇਹ ਮੌਕਾ ਦਿੱਤਾ ਗਿਆ ਕਿ ਅਸੀਂ ਤੁਹਾਨੂੰ ਆਪਣੀ ਕੰਟਰੀ ਤੇ ਉੱਥੇ ਤੁਹਾਨੂੰ ਗ੍ਰੀਨ ਕਾਰਡ ਮਿਲੂਗਾ, ਰਹਿਣ ਸਹਿਣ ਦੀਆਂ ਸਾਰੀਆਂ ਸਹੂਲਤਾਂ ਮਿਲਣਗੀਆਂ। ਤੁਸੀਂ ਪਿੱਛੇ ਜੇ ਦੇਖਿਆ ਹੋਣਾ ਕਿ ਵੱਡੇ ਪੱਧਰ ਤੇ ਫਲਾਈਟਾਂ ਦੀਆਂ ਫਲਾਈਟਾਂ ਭਰ ਕੇ ਅਫਗਾਨਿਸਤਾਨ ਤੋਂ ਆਈਆਂ ਸੀ, ਜਦੋਂ ਅਫਗਾਨਿਸਤਾਨ ਨੂੰ ਵਾਪਸ ਦੇ ਦਿੱਤਾ ਗਿਆ ਸੀਗਾ ਤਾਲਿਬਾਨ ਨੂੰ।
ਜੀ।
ਹੁਣ ਆਪਾਂ ਗੱਲ ਕਰਦੇ ਹਾਂ ਇਹ ਖਬਰ ਕੀ ਹੈ। ਸੋ ਬਾਈਡਨ ਪ੍ਰਸ਼ਾਸਨ ਦੇ ਦੌਰਾਨ ਇਹ ਸਾਰੇ ਲੋਕ ਆਏ ਸੀਗੇ। ਹੁਣ ਟਰੰਪ ਪ੍ਰਸ਼ਾਸਨ ਵੱਲੋਂ ਇਹ ਨਵਾਂ ਫਰਮਾਨ ਜਾਰੀ ਕੀਤਾ ਗਿਆ ਕਿ ਚਾਹੇ ਜਿਨ੍ਹਾਂ ਨੂੰ ਗ੍ਰੀਨ ਕਾਰਡ ਮਿਲ ਗਏ ਆ ਤੇ ਜਾਂ ਹਜੇ ਮਿਲਣ ਵਾਲੇ ਆ, ਉਹਨਾਂ ਸਾਰਿਆਂ ਦੇ ਗ੍ਰੀਨ ਕਾਰਡ ਜਿਹੜੇ ਆ ਸਸਪੈਂਡ ਵਿੱਚ ਪਾਤੇ ਆ, ਸਸਪੈਂਸ਼ਨ ਚ ਪਾਤੇ ਆ। ਹੁਣ ਹੋਊਗਾ ਕੀ ਕਿ ਉਹਨਾਂ ਨੂੰ ਦੁਬਾਰਾ ਜਿਹੜੀ ਹੈ ਰਿਵਿਊ ਕੀਤਾ ਜਾਊਗਾ, ਉਹਨਾਂ ਦੀ ਇੰਟਰਵਿਊ ਵੀ ਹੋ ਸਕਦੀ ਹੈ, ਚਾਹੇ ਉਹਨਾਂ ਦੀਆਂ ਫੈਮਲੀਆਂ ਵੀ ਆਈਆਂ। ਇਹਨਾਂ ਦਾ ਮੰਨਣਾ ਆ ਕਿ ਜਿਹੜੇ ਲੋਕ ਇਸ ਤਰ੍ਹਾਂ ਰਿਫਿਊਜੀ ਦੇ ਤੌਰ ਤੇ ਸਾਡੀ ਕੰਟਰੀ 'ਚ ਇੰਟਰ ਹੋਏ ਆ, ਉਹਨਾਂ ਦੀ ਬੈਕਗ੍ਰਾਉਂਡ ਨਹੀਂ ਚੈੱਕ ਕੀਤੀ ਗਈ। ਉਹਨਾਂ ਦਾ ਇਹ ਨਹੀਂ ਪਤਾ ਕਿ ਕਿਹੜੇ ਉਹਨਾਂ ਚੋਂ ਕ੍ਰਿਮੀਨਲ ਨੇ, ਕਿਹੜੇ ਸਹੀ ਨੇ, ਕਿਹੜੇ ਉਹ ਨੇ ਜਿਹੜੇ ਉੱਥੇ ਵੀ ਕਹਿ ਲਓ ਕਿ ਉਹਨਾਂ ਦੇ ਅੱਤਵਾਦੀਆਂ ਦੇ ਨਾਲ ਸੰਬੰਧ ਰਹੇ ਆ ਜਾਂ ਕਹਿ ਲਓ ਕਿ ਉਹ ਪੁੱਠੇ ਸਿੱਧੇ ਕੰਮ ਕਰਦੇ ਆਏ ਆ। ਪਰ ਟਰੰਪ ਪ੍ਰਸ਼ਾਸਨ ਦਾ ਇਹ ਮੰਨਣਾ ਹੈ ਕਿ ਕਾਫੀ ਲੋਕ ਜਿਹੜੇ ਆ ਉਹ ਮਾੜੇ ਅਨਸਰ ਵੀ ਜਿਹੜੇ ਆ ਸਾਡੀ ਕੰਟਰੀ 'ਚ ਵੜ ਗਏ ਆ ਤੇ ਉਹਨਾਂ ਦਾ ਕੋਈ ਵੀ ਅਤਾ ਪਤਾ ਨਹੀਂ ਕੀਤਾ ਗਿਆ, ਨਾ ਹੀ ਉਹਨਾਂ ਦੀ ਕੋਈ ਬੈਕਗ੍ਰਾਉਂਡ ਚੈੱਕ ਕੀਤੀ ਗਈ ਹੈ, ਨਾ ਹੀ ਕੋਈ ਇਹੋ ਜਿਹਾ ਪ੍ਰੋਵੀਜ਼ਨ ਸੀ। ਹੁਣ ਕਹਿੰਦੇ ਆ ਵੀ ਸਾਨੂੰ ਬਹੁਤ ਇਹੋ ਜਿਹੀਆਂ ਸ਼ਿਕਾਇਤਾਂ ਆ ਰਹੀਆਂ ਕਿ ਉਹ ਜਿਹੜੇ ਲੋਕ ਐਜ਼ ਏ ਰਿਫਿਊਜੀ ਇੱਥੇ ਆਏ ਸੀ ਤੇ ਉਹ ਇੱਥੇ ਬਹੁਤ ਮਾੜੇ ਕੰਮ ਕਰਦੇ ਪਏ ਆ, ਕ੍ਰਿਮੀਨਲ ਲੋਕ ਹੈ, ਤੇ ਹੁਣ ਅਸੀਂ ਜਿਹੜੇ ਆ ਉਹਨਾਂ ਦੇ ਗ੍ਰੀਨ ਕਾਰਡ ਸਸਪੈਂਸ਼ਨ ਵਿੱਚ ਪਾ ਕੇ, ਉਹਨਾਂ ਦੀ ਗ੍ਰੀਨ ਕਾਰਡ ਦੀਆਂ ਐਪਲੀਕੇਸ਼ਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਉਹ ਵੀ ਸਸਪੈਂਸ਼ਨ 'ਚ ਪਾ ਕੇ ਹੁਣ ਹੋਲਡ ਕਰਾਂਗੇ ਤੇ ਰਿਵਿਊ ਕਰਾਂਗੇ। ਜਿਹੜੇ ਉਹਨਾਂ ਵਿੱਚੋਂ ਕ੍ਰਿਮੀਨਲ ਪਾਏ ਗਏ ਜਾਂ ਤਾਂ ਉਹਨਾਂ ਨੂੰ ਸਜ਼ਾ ਹੋਊਗੀ, ਉਸ ਤੋਂ ਬਾਅਦ ਉਹਨਾਂ ਦੀਆਂ ਕੰਟਰੀਆਂ ਦੇ ਵਿੱਚ ਡਿਪੋਰਟ ਕੀਤਾ ਜਾਊਗਾ।
ਚੁਗਾਵਾਂ ਸਾਹਿਬ, ਦੇਖੋ, ਇਹ ਚੀਜ਼ ਤਾਂ ਕਲੀਅਰ ਤੁਸੀਂ ਕਰ ਦਿੱਤੀ ਕਿ ਰਿਫਿਊਜੀ ਤੇ ਜਿਹੜੇ ਅਸਾਈਲਮ ਵਾਲੇ ਨੇ ਇਹਦੇ ਵਿੱਚ ਫਰਕ ਹੈਗਾ। ਇਹਦੇ ਵਿੱਚ ਹਾਲਾਂਕਿ ਅਸਾਈਲਮ ਦੀ ਗੱਲ ਤੁਸੀਂ ਤੁਹਾਡੇ ਕਹਿਣ ਮੁਤਾਬਕ ਅਸਾਈਲਮ ਦੀ ਗੱਲ ਨਹੀਂ ਕੀਤੀ ਗਈ। ਜਿਹੜੇ ਅਸਾਈਲਮ ਸੀਕਰ ਲੋਕ ਹੈਗੇ ਨੇ, ਜਿਨ੍ਹਾਂ ਦੇ ਕੇਸ ਪਾਸ ਹੋਏ ਨੇ, ਜਿਨ੍ਹਾਂ ਨੇ ਗ੍ਰੀਨ ਕਾਰਡ ਲਏ ਨੇ ਜਾਂ ਜਿਨ੍ਹਾਂ ਨੇ ਗ੍ਰੀਨ ਕਾਰਡ ਅਪਲਾਈ ਕੀਤੇ ਨੇ, ਕੀ ਉਹਨਾਂ ਨੂੰ ਇਸ ਦਾਇਰੇ ਦੇ ਵਿੱਚ ਨਹੀਂ ਲਿਆਂਦਾ ਜਾ ਰਿਹਾ?
100% ਇਹ ਚੀਜ਼ ਬਿਲਕੁਲ ਅਲੱਗ ਹੈਗੀ ਆ। ਜਿਹੜੇ ਅਸਾਈਲਮ ਵਾਲੇ ਆ ਉਹਨਾਂ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਨਾ ਕੋਈ ਲਾਗਾ ਦਾਗਾ ਹੈਗਾ। ਇਹ ਇੱਕ ਟੋਟਲ ਹੀ ਡਿਫਰੈਂਟ ਕਾਲ ਹੈਗੀ ਆ। ਇਹ ਸਿਰਫ ਤਾਂ ਸਿਰਫ ਜਿਹੜੇ ਰਿਫਿਊਜੀ ਹੈਗੇ ਆ। ਮੈਂ ਅੱਗੇ ਹੀ ਤੁਹਾਨੂੰ ਦੱਸਦਾ ਕਿ ਰਿਫਿਊਜੀ ਦਾ ਮਤਲਬ ਹੁੰਦਾ ਜਿਨ੍ਹਾਂ ਨੂੰ ਖੁਦ ਤੁਸੀਂ ਆਪਣੀ ਕੰਟਰੀ 'ਚ ਲੈ ਕੇ ਆਏ ਆ ਕਿ ਉਹਨਾਂ ਨੂੰ ਉਹਨਾਂ ਦੀ ਕੰਟਰੀਆਂ ਦੇ ਵਿੱਚ ਖਤਰਾ ਆ।
Tiktok ਤੇ ਕਿਉਂਕਿ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਜਿਹੜੇ ਨਿਊਜ਼ ਫੈਲਾਈ ਜਾ ਰਹੀ ਹੈ ਵਿੱਚ ਅਸਾਈਲਮ ਸੀਕਰ ਨਾਲੇ ਜਿਹੜੇ ਰਿਫਿਊਜੀ ਨੇ, ਉਹ ਕਿਹਾ ਜਾ ਰਿਹਾ ਜੀ ਤਾਂ ਲਓ ਜੀ ਤੁਹਾਡੇ ਲਈ ਵੀ ਖਤਰਾ ਆਉਣ ਵਾਲੇ ਦਿਨਾਂ 'ਚ ਬਰਕਰਾਰ ਹੋਣ ਵਾਲਾ ਜੀ। ਇਦਾਂ ਦੀਆਂ ਖਬਰਾਂ ਖਬਰਾਂ ਦਿੱਤੀਆਂ ਜਾ ਰਹੀਆਂ। ਤੇ ਚਲੋ
ਹਾਂ, ਇਦਾਂ ਦੇ ਹੁੰਦੇ ਆ ਜੀ ਬਹੁਤ ਕੁਝ। ਤੁਹਾਨੂੰ ਪਤਾ ਸੋਸ਼ਲ ਮੀਡੀਆ ਜਿਹੜਾ ਆ, ਜਿੱਥੇ ਤੁਹਾਨੂੰ ਛੇਤੀ ਛੇਤੀ ਨਿਊਜ਼ ਵੀ ਦਿੰਦਾ ਹੈ, ਉੱਥੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਸੱਚ ਕੀ ਹੈ, ਝੂਠ ਕੀ ਹੈ।
ਪਰ ਆਪਾਂ ਤੇ ਦੇਖੋ ਨਿਊਜ਼ ਹੀ ਕੋਸ਼ਿਸ਼ ਕਰੀਦੀ ਹੈ ਕਿ ਉਹੀ ਤੁਹਾਡੇ ਤੱਕ ਪਹੁੰਚਾਈਏ ਜਿਹੜੀ ਪਹਿਲਾਂ ਆਪ ਉਹਦੇ ਬਾਰੇ ਕੋਈ ਰਿਸਰਚ ਕਰ ਲਈਏ ਕਿ ਇਹ ਹੈ ਕੀ, ਇਹਦਾ ਕੋਈ ਸਿਰ ਥੋ ਹੈਗਾ ਕਿ ਨਹੀਂ। ਅਸੀਂ ਫਿਰ ਕੁਛ ਨਾ ਕੁਛ ਵਕੀਲਾਂ ਦੇ ਵੀ ਜਿਹੜੇ ਪੇਜ ਵਗੈਰਾ ਉਹ ਵੀ ਫਰੋਲੀ ਦੇ ਆ ਵੀ ਕਿਸੇ ਨੇ ਕੁਛ ਪਾਇਆ ਕਿ ਨਹੀਂ ਪਾਇਆ, ਤਾਂ ਕਿਤੇ ਅੱਗੇ ਗੱਲ ਕਰੀਏ। ਤੇ ਬਾਕੀ ਜਿਹੜੇ ਇੰਗਲਿਸ਼ ਮੀਡੀਆ ਹੈਗਾ ਉਹਨਾਂ ਦੇ ਵੀ ਕੋਸ਼ਿਸ਼ ਕਰੀਦੀ ਕਿਤੋਂ ਨਾ ਕਿਤੋਂ ਕੋਈ ਪਤਾ ਲੱਗੇ। ਸੋ ਅਗੇਨ ਕਲੀਅਰ ਕਰ ਦਿੰਦੇ ਆ ਕਿ ਇਹ ਜਿਹੜੀ ਖਬਰ ਆ ਰਹੀ ਹੈ ਗ੍ਰੀਨ ਕਾਰਡ ਦੀ ਤੇ ਗ੍ਰੀਨ ਕਾਰਡ ਦੀਆਂ ਐਪਲੀਕੇਸ਼ਨਾਂ ਦੀ ਸਸਪੈਂਸ਼ਨ ਦੀ, ਇਹ ਕੇਵਲ ਤੇ ਕੇਵਲ ਰਿਫਿਊਜੀ ਵਾਸਤੇ ਹੈਗੀ ਹੈ। ਇਹਦੇ ਵਿੱਚ ਅਸਾਈਲਮ ਜਾਂ ਹੋਰ ਜਿਹੜੀਆਂ ਫੈਮਿਲੀ ਪਟੀਸ਼ਨਾਂ ਵਾਲੇ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ। ਅਸਾਈਲਮ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਗ੍ਰੀਨ ਕਾਰਡ ਦੀਆਂ ਲੱਗੀਆਂ ਉਹਨਾਂ ਦਾ ਜਿਉਂ ਦੇ ਤਿਉਂ ਜੋ ਜਿਵੇਂ ਪ੍ਰੋਸੈਸ ਚੱਲਦਾ ਪਿਆ ਉਵੇਂ ਦਾ ਉਵੇਂ ਹੈ। ਜਿਨ੍ਹਾਂ ਦੇ ਗ੍ਰੀਨ ਕਾਰਡ ਆ ਚੁੱਕੇ ਨੇ ਐਜ ਏ ਅਸਾਈਲੀ, ਉਹਨਾਂ ਨੂੰ ਵੀ ਕੋਈ ਖਤਰਾ ਨਹੀਂਗਾ, ਕੋਈ ਉਹਨਾਂ ਦਾ ਇਸ ਕਾਲ ਦੇ ਨਾਲ ਜਾਂ ਇਸ ਪ੍ਰੋਗਰਾਮ ਦੇ ਨਾਲ ਲੈਣਾ ਦੇਣਾ ਨਹੀਂ ਹੈਗਾ। ਸੋ ਇਸ ਕਰਕੇ ਜਿਹੜੇ ਰਿਫਿਊਜੀ ਹੈ ਉਹਨਾਂ ਦਾ ਨੰਬਰ ਬਹੁਤ ਵੱਡਾ ਹੈ 2,35,000 ਤੋਂ ਉੱਪਰ ਇਹ ਦੱਸਿਆ ਜਾ ਰਿਹਾ ਕਿ ਐਜ ਏ ਰਿਫਿਊਜੀ ਇਸ ਕੰਟਰੀ ਵਿੱਚ ਆਏ ਆ ਪਿਛਲੇ 4 ਕੁ ਸਾਲਾਂ ਦੇ ਵਿੱਚ ਵਿੱਚ, ਤੇ ਨੰਬਰ ਬਹੁਤ ਵੱਡਾ ਆ।
ਜੀ,
ਦੇਖੋ ਹੁਣ 2,35,000 ਨੂੰ ਇਹਨਾਂ ਨੇ ਖਤਰੇ 'ਚ ਪਾ ਦਿੱਤਾ। ਬਾਕੀ ਇੱਕ ਗੱਲ ਜ਼ਰੂਰ ਕਰਦਾ, ਟਰੰਪ ਸਾਹਿਬ ਜਿਹੜੇ ਔਖੇ ਬੜੇ ਆ ਇਹਨਾਂ ਰਿਫਿਊਜੀਆਂ ਤੇ, ਕਹਿੰਦੇ ਅਸੀਂ ਨਹੀਂ ਕੋਈ ਰੱਖਣੇ ਰੁੱਖਣੇ। ਆ ਪਿੱਛੇ ਜੇ ਤੁਸੀਂ ਸੁਣੇ ਹੋਣਾ, ਇਹਨਾਂ ਨੇ ਕਿਹਾ ਜੀ, ਕਹਿੰਦੇ ਜਿਹੜੇ ਲੋਕ ਇਧਰੋਂ ਆਏ ਹੈਗੇ ਆ ਐਜ ਏ ਰਿਫਿਊਜੀ, ਕਹਿੰਦੇ ਇਹਨਾਂ ਕਹੋ ਆਪੋ ਆਪਣੀ ਕੰਟਰੀਆਂ ਜਾਓ, ਸਾਡੇ ਕੋਲ ਜਗ੍ਹਾ ਹੈ ਨਹੀਂ ਇੱਥੇ ਰਹਿਣ ਨੂੰ। ਤੁਸੀਂ ਇਹ ਵੀ ਦੇਖਿਆ ਹੋਣਾ ਕਿ ਪਿੱਛੇ ਜੇ ਜਦੋਂ ਅਫਗਾਨਿਸਤਾਨ ਤੋਂ ਫਲਾਈਟਾਂ ਭਰ ਕੇ ਆਈਆਂ ਸੀ ਨਾ, ਤੇ ਟੈਕਸਸ ਲਾਤੀਆਂ ਸੀ ਦੋ ਕੁ ਫਲਾਈਟਾਂ, ਤੇ ਟੈਕਸਸ ਵਾਲੇ ਜਿਹੜੇ ਸੀ ਨਾ ਉਹ ਕਹਿੰਦੇ ਆਪਣੇ ਦੋ ਜਹਾਜ਼ ਭਰ ਕੇ ਰਾਤੋਂ ਰਾਤ ਇੱਥੇ ਸੈਕਰਾਮੈਂਟੋ ਲਾ ਗਏ ਸੀ, ਕਹਿੰਦੇ ਅਸੀਂ ਨਹੀਂ ਰੱਖਣੇ ਰਿਫਿਊਜੀ। ਤੇ ਜ਼ਿਆਦਾਤਰ ਜਿਹੜੇ ਰਿਫਿਊਜੀ ਆ ਉਹ ਕੈਲੀਫੋਰਨੀਆ ਨੇ ਰੱਖੇ ਸੀਗੇ। ਤੇ ਇਸ ਤਰ੍ਹਾਂ ਕਹਿ ਲਈਏ ਕਿ ਹੁਣ ਇਹ ਰਿਫਿਊਜੀ ਜਿਹੜੇ ਆ ਇਹਨਾਂ ਵਿਚਾਰਿਆਂ ਦਾ ਕੀ ਬਣੂਗਾ, ਕੀ ਹੋਊਗਾ? ਚੰਨ ਸਾਹਿਬ, ਉਸ ਤਰ੍ਹਾਂ ਗੱਲ ਇੱਕ ਕਰਨ ਵਾਲੀ ਤਾਂ ਹੈ ਵੀ ਪਹਿਲਾਂ ਤਾਂ ਵਿਚਾਰਿਆਂ ਨੇ ਇਹਨਾਂ ਨੇ ਹੈਲਪ ਕੀਤੀ ਇਸ ਕੰਟਰੀ ਦੀ ਜਿੱਥੇ ਜਿੱਥੇ ਲੜਾਈਆਂ ਲੜੀਆਂ ਸੀ ਇਹਨਾਂ ਨੇ ਆਪਣੇ ਉੱਥੋਂ ਦੇ ਜਿਹੜੇ ਲੜਾਕੂ ਸੀਗੇ ਉਹਨਾਂ ਦੇ ਨਾਲ ਪੰਗਾ ਲਿਆ, ਚਾਹੇ ਅਫਗਾਨਿਸਤਾਨ ਵਾਲੇ ਉਹਨਾਂ ਨੇ ਤਾਲਿਬਾਨ ਨਾਲ ਪੰਗਾ ਲਿਆ ਤੇ ਉਹਨਾਂ ਦੀਆਂ ਸਾਰੀਆਂ ਅੰਦਰਲੀਆਂ ਗੱਲਾਂ ਦੱਸੀਆਂ, ਉਹਨਾਂ ਦੀਆਂ ਜਿਹੜੀਆਂ ਵਾਇਰਲੈਸ ਤੇ ਗੱਲਾਂ ਸੁਣ ਸੁਣ ਕੇ ਦੱਸਦੇ ਸੀਗੇ ਵੀ ਕੀ ਕਰਨ ਲੱਗੇ ਆ, ਕੀ ਕਰਨ ਵਾਲੇ ਆ, ਉਹ ਸਾਰੇ ਰਾਜ ਜਿਹੜੇ ਆ ਇਹਨਾਂ ਨੂੰ ਦੱਸੇ ਤੇ ਇਹਨਾਂ ਨੂੰ ਕਹਿ ਲਓ ਕਿ ਭਰੋਸੇ ਵਿੱਚ ਲਿਆ ਗਿਆ ਤੇ ਬਾਅਦ ਵਿੱਚ ਇੱਥੇ ਲਿਆਂਦਾ ਵੀ ਗਿਆ।
ਜੀ,
ਬਿਨਾਂ ਸ਼ੱਕ ਇਹਨਾਂ ਨੂੰ ਸਹੂਲਤਾਂ ਬਹੁਤ ਦਿੱਤੀਆਂ ਗਈਆਂ।
ਜੀ
ਜਦੋਂ ਇੱਥੇ ਆਏ ਆ ਇਹਨਾਂ ਨੂੰ ਖਾਣਾ ਪੀਣਾ ਫ੍ਰੀ, ਰਹਿਣਾ ਸਹਿਣਾ ਫ੍ਰੀ, ਇਹਨਾਂ ਦਾ ਕੋਈ ਪੈਸਾ ਨਹੀਂਗਾ। ਈਵਨ ਕਿ ਜੇ ਕੋਈ ਬਿਜ਼ਨਸ ਵੀ ਖੋਲ੍ਹਦੇ ਆ ਤੇ ਉਹਦੇ ਵਿੱਚ ਵੀ ਤਕਰੀਬਨ ਇਹਨਾਂ ਨੂੰ ਵੱਡੀਆਂ ਰਕਮਾਂ ਜਿਹੜੀਆਂ ਸਬਸਿਡੀ ਦੀਆਂ ਮਿਲਦੀਆਂ। ਤਾਂ ਤੁਸੀਂ ਇੱਥੇ ਦੇਖਿਆ ਹੋਣਾ ਉਬਰ ਬਿਜ਼ਨਸ ਹੈ, ਚਾਹੇ ਉਹ ਡੋਰ ਡੈਸ਼ ਹੈ, ਚਾਹੇ ਉਹ ਕਹਿ ਲਓ ਕਿ ਉਬਰ ਈਟ ਹੈ, ਚਾਹੇ ਲਿਫਟ ਹੈ, ਕੋਈ ਵੀ ਇਦਾਂ ਦਾ ਕੰਮ ਕਾਰ ਦੇਖ ਲਓ, ਇਹ ਲੋਕ ਜਿਹੜੇ ਆ ਉਹਦੇ ਵਿੱਚ ਹਰ ਥਾਂ ਤੁਹਾਨੂੰ ਡਾਰਾਂ ਦੀਆਂ ਡਾਰਾਂ ਦਿਸਣਗੀਆਂ। ਆਪਣੇ ਲੋਕਾਂ ਨੂੰ ਕਾਫੀ ਜ਼ਿਆਦਾ ਫਰਕ ਪਿਆ ਇਹਨਾਂ ਲੋਕਾਂ ਦੇ ਆਉਣ ਨਾਲ ਤੇ ਇਹਨਾਂ ਨੂੰ ਸਾਰਾ ਕੁਝ ਈਜੀ ਹੈ, ਕਿਉਂਕਿ ਇਹਨਾਂ ਨੂੰ ਘਰ ਰਹਿਣ ਸਹਿਣ ਜਿਹੜੇ ਘਰ ਹੈ ਉਹ ਫ੍ਰੀ ਮਿਲਦੇ ਆ, ਇਹਨਾਂ ਦਾ ਰੈਂਟ ਜਿਹੜਾ ਉਹ ਦਿੰਦੇ ਆ। ਫਿਰ ਤਕਰੀਬਨ 5-5, 7-7, 8-8, 10-10 ਜਣਿਆਂ ਦਾ ਟੱਬਰ ਹੁੰਦਾ ਆ ਤੇ ਇਹਨਾਂ ਨੂੰ ਤਕਰੀਬਨ 4-4, 5-5 ਹਜ਼ਾਰ ਡਾਲਰ ਤਾਂ ਫੂਡ ਸਟੈਂਪਾਂ ਹੀ ਮਿਲਦੀਆਂ ਤੇ ਬਹੁਤ ਕੁਝ ਇਹਨਾਂ ਨੂੰ ਸਹੂਲਤਾਂ ਮਿਲਦੀਆਂ। ਪਰ ਹੁਣ ਟਰੰਪ ਪ੍ਰਸ਼ਾਸਨ ਜਿਹੜਾ ਇਹਨਾਂ ਤੇ ਔਖਾ ਲੱਗਦਾ ਆ ਤੇ ਦੇਖੋ ਆਉਣ ਵਾਲੇ ਦਿਨਾਂ 'ਚ ਕੀ ਹੁੰਦਾ। ਪਰ ਹਾਲ ਦੀ ਘੜੀ ਜਿਹੜੀ ਇਹ ਖਬਰ ਹੈ, ਇਹ ਜ਼ਰੂਰ ਸਾਫ਼ ਹੋ ਗਈ ਹੈ ਕਿ ਇਹ ਖਬਰ ਜਿਹੜੀ ਹੈ ਸਿਰਫ ਤੇ ਸਿਰਫ ਰਿਫਿਊਜੀ ਲੋਕਾਂ ਵਾਸਤੇ ਹੈ। ਜਿਹੜੇ ਗ੍ਰੀਨ ਕਾਰਡ ਹੈਗੇ ਆ ਉਹ ਇਹਨਾਂ ਨੇ ਓਵਰਵਿਊ ਕਰਨੇ ਆ, ਰੀਵਿਊ ਕਰਨੇ ਆ ਤੇ ਫਿਰ ਜੇ ਉਹਦੇ ਵਿੱਚ ਜਿਹੜੀਆਂ ਐਪਲੀਕੇਸ਼ਨਾਂ ਦੇ ਵਿੱਚ ਕੋਈ ਪ੍ਰੋਬਲਮ ਪਾਈ ਗਈ ਤਾਂ ਉਹ ਇਹਨਾਂ ਨੇ ਕੈਂਸਲ ਵੀ ਕਰਨੇ ਆ ਤੇ ਡਿਪੋਰਟ ਵੀ ਕਰਨੇ।